ਤੁਹਾਡਾ ਸ਼ੁਭ ਨਾਮ ਜੀ?
ਸਰ, ਮੇਰਾ ਨਾਮ ਪ੍ਰਕਾਸ਼ ਕੌਰ ਹੈ।
ਜੀ, ਕਿੱਥੋਂ ਤੁਸੀਂ?
ਸਰ, ਮੇਰਾ ਪਿੰਡ ਬਾਦਸ਼ਾਹਪੁਰ ਹੈ।
ਜੀ।
ਜ਼ਿਲ੍ਹਾ ਕਪੂਰਥਲਾ ਹੈ।
ਜੀ ਜੀ ਕੀ ਗੱਲ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ?
ਹਾਂਜੀ ਸਰ, ਮੈਂ ਇਕੱਲੀ ਘਰ ਵਿੱਚ ਰਹਿੰਦੀ ਹਾਂ ਤੇ ਰਾਤ ਦੇ ਸਮੇਂ ਕੰਧ ਟੱਪ ਕੇ 25 ਤਰੀਕ ਦੀ ਰਾਤ ਨੂੰ ਮੁੰਡਾ, ਗੁਆਂਢੀਆਂ ਦਾ ਮੁੰਡਾ ਹੈ, ਉਹ ਅੱਗ ਲਾ ਕੇ ਸਾਡੇ ਘਰ ਨੂੰ ਚਲਾ ਗਿਆ, ਜਿਹੜੇ ਕਮਰੇ ਨੂੰ ਬੂਹਾ ਨਹੀਂ ਸੀ ਹੈਗਾ। ਸਾਰੀ ਸਕੂਟਰੀ ਸੜ ਕੇ ਸੁਆਹ, ਨਾਲ ਨਾਲ ਜਿੰਨਾ ਵੀ ਸਮਾਨ ਸੀ ਸਾਰਾ ਸੜ ਕੇ ਸੁਆਹ ਹੋ ਗਿਆ ਸਰ।
ਕੀ ਨਾਮ ਕੀ ਮੁੰਡੇ ਦਾ ਦੋਸ਼ੀ ਦਾ?
ਸਾਹਿਬ ਸਿੰਘ, ਉਹਦੇ ਪਿਓ ਦਾ ਨਾਮ ਮੋਹਣੀ।
ਹਾਂਜੀ, ਕਿੱਥੇ ਰਹਿੰਦੇ ਆ?
ਪਿੰਡ ਬਾਦਸ਼ਾਹਪੁਰ ਵਿੱਚ, ਉਹ ਸਾਡੇ ਗੁਆਂਢੀ ਨੇ।
ਜੀ, ਕੀ ਕੰਮ ਕਰਦਾ ਮੁੰਡਾ?
ਉਹ ਜੱਟਾਂ ਜ਼ਿਮੀਂਦਾਰਾਂ ਦੇ ਪੱਠੇ ਪੁੱਠੇ ਵੱਢਦਾ ਜਾਂ ਫਿਰ ਕਦੀ ਕਦੀ ਮੱਛੀ ਫੜਨ ਚੱਲ ਜਾਂਦਾ।
ਕਿਹੜੇ ਪਿੰਡ ਕੰਮ ਕਰਦੇ?
ਧੰਮ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕੋਈ ਕੰਪਲੇਂਟ ਕੀਤੀ ਪੁਲਿਸ ਵਿੱਚ?
ਹਾਂਜੀ ਸਰ, ਮੈਂ ਸੁਭਾਨਪੁਰ ਥਾਣਾ 'ਚ ਕੰਪਲੀਟ ਕੀਤੀ ਸੀ ਤੇ ਉਹ ਕੋਈ ਨਹੀਂ ਆਇਆ। ਫਿਰ ਮੈਂ ਐਸਐਸਪੀ ਤੇ ਵੀ ਕੰਪਲੀਟ ਕੀਤੀ, ਅਜੇ ਤੱਕ ਕੋਈ ਵੀ ਨਹੀਂ ਸਰ ਆਇਆ ਹੈਗਾ।
ਤੁਹਾਡੇ ਘਰ ਵਿੱਚ ਕੌਣ ਕੌਣ ਹੈ?
ਸਰ, ਮੈਂ ਇਕੱਲੀ ਘਰ ਵਿੱਚ ਰਹਿੰਦੀ ਹਾਂ, ਤਾਂ ਹੀ ਉਹ ਇਸ ਤਰ੍ਹਾਂ ਇੱਥੋਂ ਤੱਕ ਪਹੁੰਚ ਗਿਆ। ਸਾਡੇ ਬਹੁਤ ਮਤਲਬ ਮੁਸ਼ਕਲ ਸਰ, ਮੈਨੂੰ ਇੱਟਾਂ ਸਾਡੇ ਘਰ ਨੂੰ ਬਹੁਤ ਜ਼ਿਆਦੀਆਂ ਮਾਰਦਾ। ਮੈਂ ਉਹਦੀ ਮਾਂ ਨੂੰ ਵੀ ਵਿਖਾਇਆ ਵੀ ਆਹ ਇੱਟਾਂ ਵੇਖੋ ਮਾਰ, ਫਿਰ ਆਂਢੀਆਂ ਗੁਆਂਢੀਆਂ ਮੈਂ ਕਿਹਾ ਵੇਖੋ ਇੱਧਰ ਇੱਟਾਂ ਕਿੰਨੀਆਂ ਮਾਰਦਾ। ਸਾਡੇ ਆਲੇ ਦੁਆਲੇ ਬਹੁਤ ਇੱਟਾਂ ਮਾਰਦਾ, ਕੰਧਾਂ ਨੂੰ ਇੱਟਾਂ ਮਾਰਦਾ, ਫਿਰ ਸਾਡੇ ਆਲੇ ਦੁਆਲੇ ਕਮਰੇ ਤੇ ਪਟਾਕੇ ਬੜੇ ਚਲਾਉਂਦਾ, ਸਾਨੂੰ ਸੌਣ ਨਹੀਂ ਦਿੰਦਾ।
ਵਜ੍ਹਾ ਕੀ ਹੈ, ਕਿਉਂ ਤੰਗ ਕਰਦਾ?
ਵਜ੍ਹਾ ਉਹਦੇ ਵੱਡਿਆਂ ਦੀ ਥਾਂ ਸੀ, ਸਾਡੇ ਵੱਡਿਆਂ ਨੇ ਖਰੀਦੀ ਸੀ। ਕਹਿੰਦਾ ਇਹ ਥਾਂ ਛੱਡ ਜਾਓ, ਇਹ ਥਾਂ ਛੱਡ ਜਾਓ, ਇਹ ਥਾਂ, ਜੋ ਕਿ ਕਾਗਜ਼ ਵੀ ਹੈਗੇ ਨੇ ਇਸ ਥਾਂ ਦੇ।
ਰਜਿਸਟਰੀ ਤੁਹਾਡੇ ਨਾਂ ਤੇ ਹੈ?
ਹਾਂਜੀ ਸਰ, ਮੇਰੇ ਸਹੁਰੇ ਦੇ ਨਾਂ ਤੇ।
ਜੀ, ਤੁਹਾਡੇ ਹਸਬੰਡ?
ਹਾਂਜੀ ਸਰ, ਮੇਰੇ ਹਸਬੈਂਡ ਦੀ ਵੀ ਡੈਥ ਹੋਈ, ਮੇਰਾ ਬੇਟਾ ਵੱਡਾ ਉਹਦੀ ਵੀ ਡੈਥ ਹੋਈ।
ਜੀ ਜੀ ਤੇ ਤੁਹਾਡੀ ਕੀ ਮੰਗ ਕੀ ਹੈ?
ਸਰ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਜੀ।